ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਇੱਕ ਫਰਵਰੀ ਨੂੰ ਬੜੇ ਹਰਸ਼ੋ ਉਲਾਸ ਦੇ ਨਾਲ, ਬੜੇ ਖੁਸ਼ੀਆਂ ਦੇ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ। ਕੱਲ ਯਾਨੀ ਕਿ ਇਕੱਤੀ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਏਗੀ। ਸ਼ੋਭਾ ਯਾਤਰਾ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਖੂਬਸੂਰਤ ਤਰੀਕੇ ਦੇ ਨਾਲ ਇੱਕ ਜਿਹੜਾ ਚੌਂਕ ਨੂੰ ਜਿਹੜਾ ਹੈ ਜਨਤਾ ਦੇ ਸਮਰਪਿਤ ਕਰ ਦਿੱਤਾ ਗਿਆ। ਕੈਬਨਿਟ ਮੰਤਰੀ ਮਹਿੰਦਰ ਸਿੰਘ ਭਗਤ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਇੱਥੇ ਚੌਂਕ ਦਾ ਨਵੀਂਕਰਨ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਈ ਹੈ, ਕਿਉਂਕਿ ਜਨਤਾ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ ਕਿ ਚੌਂਕ ਦਾ ਨਵੀਂਕਰਨ ਜਿਹੜਾ ਖੂਬਸੂਰਤ ਤਰੀਕੇ ਨਾਲ ਤਿਆਰ ਕੀਤਾ ਜਾਵੇ। ਉਸੇ ਨੂੰ ਲੈ ਕੇ ਅੱਜ ਜਿਹੜਾ ਹੈ ਨਵੀਂਕਰਨ ਜਿਹੜਾ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚੌਂਕ ਨੂੰ ਖੂਬਸੂਰਤ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ ਔਰ ਜਨਤਾ ਦੇ ਸਪੁਰਦ ਕੀਤਾ ਗਿਆ। ਕੈਬਨਿਟ ਮੰਤਰੀ ਮਹਿੰਦਰ ਸਿੰਘ ਮਹਿੰਦਰ ਸਿੰਘ ਨੇ ਵੱਲੋਂ ਮਹਿੰਦਰ ਸਿੰਘ ਭਗਤ ਵੱਲੋਂ ਉਹਨਾਂ ਦਾ ਉਦਘਾਟਨ ਕੀਤਾ ਗਿਆ। ਉਸ ਤੋਂ ਇਲਾਵਾ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਤਰੀਕ ਨੂੰ ਗੁਰੂ ਮਹਾਰਾਜ ਜੀ ਦਾ ਜਨਮ ਦਿਹਾੜਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਬੜੇ ਹਰਸ਼ੋ ਉਲਾਸਾਂ ਨਾਲ ਮਨਾਇਆ ਜਾਏਗਾ। ਕੱਲ ਸ਼ੋਭਾ ਯਾਤਰਾ ਕੱਢੀ ਜਾਏਗੀ। ਉਸ ਤੋਂ ਪਹਿਲਾਂ ਕਿਉਂਕਿ ਸੰਗਤ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਸੀ, ਡਿਮਾਂਡ ਸੀ ਕਿ ਇਹ ਜਿਹੜਾ ਚੌਂਕ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਿਆ ਜਾਵੇ, ਉਸੇ ਨੂੰ ਜਨਤਾ ਦੀ ਮੰਗ ਨੂੰ ਲੈ ਕੇ ਜਿਹੜਾ ਅੱਜ ਜਿਹੜਾ ਹੈਗਾ ਚੌਂਕ ਦਾ ਨਵੀਂਕਰਨ ਜਿਹੜਾ ਅੱਜ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀ ਸੰਗਤ ਪਹੁੰਚੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। Punjab ਸਰਕਾਰ ਜਿਹੜੇ ਮੰਤਰੀ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਫਰਵਰੀ ਨੂੰ ਜਨਮ ਦਿਹਾੜਾ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਉਸ ਤੋਂ ਪਹਿਲਾਂ ਕੱਲ ਸ਼ੋਭਾ ਯਾਤਰਾ ਬੜੇ ਹਰਸ਼ੋ ਉਲਾਸ ਦੇ ਨਾਲ ਕੱਢੀ ਜਾਏਗੀ। ਕਾਫੀ ਸੰਗਤ ਦੀ ਇੱਛਾ ਸੀ ਕਿ ਗੁਰੂ ਰਵਿਦਾਸ ਚੌਂਕ ਦਾ ਜਿਹੜਾ ਨਵੀਂਕਰਨ ਹੈ ਅੱਛੇ ਤਰੀਕੇ ਨਾਲ ਕੀਤਾ ਜਾਵੇ, ਖੂਬਸੂਰਤ ਤਰੀਕੇ ਨਾਲ ਕੀਤਾ ਜਾਵੇ। ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੈਬਨਿਟ ਮੰਤਰੀ ਮਹਿੰਦਰ ਭਗਤ ਵੱਲੋਂ ਇਹਦਾ ਨਵੀਂਕਰਨ ਕੀਤਾ ਗਿਆ, ਜਨਤਾ ਤੇ ਸਮਰਪਿਤ ਕੀਤਾ। ਗੱਲਬਾਤ ਕਰ ਲੈਂਦੇ ਹਾਂ। ਮਹਿੰਦਰ ਜੀ, ਕਾਫੀ ਸੰਗਤ ਦੀ ਇੱਛਾ ਸੀਗੀ ਕਿ ਜਿਹੜਾ ਚੌਂਕ ਹੈ ਬੜਾ ਖੂਬਸੂਰਤ ਤਰੀਕੇ ਨਾਲ ਨਵੀਂਕਰਨ ਕੀਤਾ ਜਾਵੇ, ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਇਹਦੀ ਸ਼ੁਰੂਆਤ ਕੀਤੀ ਗਈ ਤੁਹਾਡੇ ਵੱਲੋਂ।
ਅਸੀਂ ਅੱਜ ਸਾਰੇ ਹੀ ਬੜੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਜਨਮ ਦਿਹਾੜਾ ਮਨਾਉਣ ਦਾ ਮੌਕਾ ਮਿਲਿਆ ਹੈ। ਸਾਡੇ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਨੇ, ਉਹਨਾਂ ਨੇ ਖਾਸ ਕਰਕੇ ਕਿਹਾ ਸੀ ਕਿ ਇਹ ਜੋ ਚੌਂਕ ਹੈਗਾ ਰਵਿਦਾਸ ਚੌਂਕ, ਮਹਾਰਾਜ ਜੀ ਦਾ ਚੌਂਕ ਜੋ ਹੈ, ਇਸ ਨੂੰ ਖੂਬਸੂਰਤ ਬਣਾਇਆ ਜਾਏ। ਉਸ ਦੇ ਤਹਿਤ ਅਸੀਂ ਅੱਜ ਇਸ ਨੂੰ ਤਿਆਰ ਕਰਕੇ, ਪੂਰਾ ਕੰਪਲੀਟ ਕਰਕੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਨ ਦੇ ਉੱਪਰ ਜੋ ਹੈ ਅਸੀਂ ਭਗਵਾਨ ਪਰਮਾਤਮਾ ਜੀ ਨੂੰ ਉਹਨਾਂ ਨੂੰ ਰਵਿਦਾਸ ਮਹਾਰਾਜ ਨੂੰ ਸਮਰਪਿਤ ਕੀਤਾ ਹੈ। ਉਹਦੇ ਨਾਲ ਤੁਸੀਂ ਦੇਖੋ, ਕੱਲ੍ਹ ਸਾਰੇ ਸ਼ਹਿਰ ਦੇ ਵਿੱਚ ਬੂਟਾ ਮੰਡੀ ਜੋ ਹੈ, ਰਵਿਦਾਸ ਮਹਾਰਾਜ ਦਾ ਧਾਮ ਜੋ ਹੈ, ਇਹ ਸਾਰੀ ਦੁਨੀਆ ਤੇ ਪ੍ਰਸਿੱਧ ਹੈ ਔਰ ਇੱਥੋਂ ਕੱਲ੍ਹ ਸ਼ੋਭਾ ਯਾਤਰਾ ਚੱਲੇਗੀ ਔਰ ਸਾਰੀਆਂ ਸੰਗਤਾਂ ਜਿੱਥੇ ਇਹ ਬਣਾ ਨਵਾਂ ਬਣਿਆ ਹੋਇਆ ਜੋ ਰਵਿਦਾਸ ਮਹਾਰਾਜ ਚੌਂਕ ਹੈ, ਉਹਨਾਂ ਦੇਖਣਗੇ। ਅਸੀਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਐਜ਼ ਏ ਵਲੰਟੀਅਰ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਸੋ ਮੈਂ ਸਾਰੇ ਸਾਥੀਆਂ ਨੂੰ, ਕਿਉਂਕਿ ਮੇਰੇ ਨਾਲ ਅੱਜ ਹਲਕਾ ਇੰਚਾਰਜ ਮੇਅਰ ਸਾਹਿਬ ਵੀ ਹਨ, ਮੇਰੇ ਨਾਲ ਮੇਰੇ ਵੀਰ ਕੌਂਸਲਰ ਕਮਲ ਲੋਧ ਜੀ, ਮੇਰੇ ਵੀਰ ਕੌਂਸਲਰ ਜੋ ਹਨ ਮੁਕੇਸ਼ ਸੇਠੀ ਜੀ, ਸਾਰੇ ਕੌਂਸਲਰ Jalandhar ਵੈਸਟ ਦੇ ਹੋਰ ਸਾਰੇ ਸਾਥੀ ਆਏ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਅਸੀਂ ਅੱਜ ਆਪਣੇ ਆਪ ਨੂੰ ਬਹੁਤ ਹੀ ਖੁਸ਼ ਨਸੀਬ ਸਮਝਦੇ ਹਾਂ, ਭਾਗਾਂ ਵਾਲੇ ਜਿਨ੍ਹਾਂ ਨੂੰ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹੈ।
ਕਿਉਂਕਿ ਕੱਲ੍ਹ ਸ਼ੋਭਾ ਯਾਤਰਾ ਨਿਕਲਣੀ ਹੈ, ਸਾਰੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਵਰਗ ਦੇ ਲੋਕ ਇੱਥੇ ਪਹੁੰਚਣਗੇ, punjab ਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ ਇੱਥੇ।
ਦੇਖੋ, ਅੱਜ Jalandhar ਹੋ ਕੇ ਗਏ ਨੇ ਔਰ ਉਹਨਾਂ ਨੇ ਅੱਜ ਤੁਸੀਂ ਦੇਖਿਆ ਹੋਵੇਗਾ, ਉਹਨਾਂ ਐਲਾਨ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਪੰਜਾਹ ਸਾਲਾ ਜੋ ਜਨਮ ਦਿਹਾੜਾ ਸ਼ੁਰੂ ਹੋਣਾ ਹੈ, ਉਹ ਲਗਾਤਾਰ ਸਾਰਾ ਸਾਲ ਮਨਾਵਾਂਗੇ ਔਰ ਵਿਸ਼ਵ ਪੱਧਰ ਤੇ ਮਨਾਵਾਂਗੇ। ਔਰ ਇਹਦੇ 'ਚ ਜੋ ਹੈ ਇਹ ਵੀ ਪਹਿਲੀ ਵਾਰੀ ਹੋ ਰਿਹਾ ਕਿ ਕਿਸੇ ਸਾਡੇ ਗੁਰੂ ਮਹਾਰਾਜ ਦਾ ਜਨਮ ਦਿਹਾੜਾ ਸਾਰਾ ਸਾਲ ਲਗਾਤਾਰ ਮਨਾਇਆ ਜਾਏਗਾ।
ਹਾਂ, ਸਾਬਕਾ ਮੁੱਖ ਮੰਤਰੀ ਔਰ Jalandhar ਤੋਂ ਐਮਪੀ ਚਰਨਜੀਤ ਸਿੰਘ ਚੰਨੀ ਦੀਆਂ ਗੱਲਾਂ ਇਹ ਚੱਲੀਆਂ ਕਿ ਉਹ ਜਲਦ ਬੀਜੇਪੀ 'ਚ ਸ਼ਾਮਿਲ ਹੋਣ ਜਾਣਗੇ, ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਸਾਨੂੰ ਤੇ ਆਪਣੀ ਪਾਰਟੀ ਦਾ ਪਤਾ ਹੈਗਾ, ਸਾਨੂੰ ਕਿਸੇ ਦੂਜੇ ਪਾਰਟੀ ਦੇ ਲੀਡਰ ਦਾ ਕੋਈ ਨਾ ਲੈਣ ਨਾ ਦੇਣ। ਸਾਡਾ ਕੋਈ ਕੋਈ ਆ ਜਾਏ ਆਏ ਦੂਜੇ, it is matter of B J P, not Aam Aadmi Party. ਸਾਨੂੰ ਆਮ ਆਦਮੀ ਪਾਰਟੀ ਦਾ ਪਤਾ ਹੈ, ਅਸੀਂ ਸਾਰੇ ਸਾਡੀ ਪਾਰਟੀ ਜਿਹੜਾ ਕੋਈ ਆਉਣਾ ਚਾਹੁੰਦਾ ਹੈਗਾ, ਦਰਵਾਜ਼ੇ ਖੁੱਲ੍ਹੇ ਨੇ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਚੌਂਕ ਦਾ ਨਵੀਂਕਰਨ ਕੀਤਾ ਗਿਆ, ਜਿਹਦੇ ਵਿੱਚ ਇੰਪਰੂਵਮੈਂਟ ਟਰਸਟ ਦੀ ਸਾਬਕਾ ਚੇਅਰਮੈਨ ਵੀ ਪਹੁੰਚੀ ਹੋਈ। ਮੈਡਮ, ਅੱਜ ਬੜਾ ਸ਼ੁਭ ਦਿਹਾੜਾ ਹੈਗਾ, ਚੌਂਕ ਦਾ ਨਵੀਂਕਰਨ ਕੀਤਾ ਗਿਆ ਕਿਉਂਕਿ ਸੰਗਤ ਦੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਚੌਂਕ ਦਾ ਉਦਘਾਟਨ ਕੀਤਾ, ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇਹਦਾ ਨੀਂਹ ਪੱਥਰ ਰੱਖਿਆ ਸੀਗਾ ਕਿ ਇਸ ਚੌਂਕ ਨੂੰ ਸੁੰਦਰੀਕਰਨ ਕੀਤਾ ਜਾਵੇ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਪੁਰਬ ਜਿਹੜਾ ਅਸੀਂ ਕੱਲ੍ਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਤੇ ਪਰਸੋਂ ਨੂੰ ਆਪਾਂ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾ ਰਹੇ ਆ, ਤੇ ਉਹਦੇ ਲਕਸ਼ ਦੇ ਵਿੱਚ ਅੱਜ ਅਸੀਂ ਇਹ ਜਿਹੜਾ ਚੌਂਕ ਆ ਜਿਹਨੂੰ ਸੁੰਦਰੀਕਰਨ ਕੀਤਾ, ਜਿਸ ਚੌਂਕ ਦਾ ਨਾਮ ਵੀ ਸਾਡੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਆ, ਤੇ ਉਸ ਚੌਂਕ ਦਾ ਉਦਘਾਟਨ ਕੀਤਾ। ਪਹਿਲਾਂ ਤਾਂ ਮੈਂ ਪੂਰੀ ਸਾਧ ਸੰਗਤ ਨੂੰ ਇਸ ਵਧੀਆ ਬਣਾਉਣ ਚੌਂਕ ਤੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ ਤੇ ਮੈਂ ਧੰਨਵਾਦ ਕਰਦੀ ਆ ਸਾਡੇ ਮੇਅਰ ਬਨੀਤ ਧੀਰ ਜੀ ਦਾ, ਜਿਨ੍ਹਾਂ ਨੇ ਕੋਲ ਖੜੇ ਹੋ ਕੇ ਇਸ ਚੌਂਕ ਦਾ ਜਿਹੜਾ ਕੰਮ ਆ ਖੁਦ ਆਪਣੀ ਨਿਗਰਾਨੀ ਦੇ ਵਿੱਚ ਕਰਵਾਇਆ। ਸੋ ਬਹੁਤ ਖੁਸ਼ੀ ਆ ਅੱਜ ਕਿ ਅੱਜ ਖੁਸ਼ੀ ਵਾਲਾ ਦਿਨ ਆ ਕਿ ਸਤਿਗੁਰ ਜੀ ਦਾ ਜਨਮ ਦਿਹਾੜਾ ਆ ਤੇ ਅੱਜ ਅਸੀਂ ਚੌਂਕ ਦਾ ਉਦਘਾਟਨ ਕੀਤਾ, ਕਿਉਂਕਿ ਲੋਕਾਂ ਦੀ ਡਿਮਾਂਡ ਸੀਗੀ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਚੌਂਕ ਜਿਹੜਾ ਆ ਉਹ ਬਹੁਤ ਸੁੰਦਰ ਬਣਾਇਆ ਜਾਵੇ ਤੇ ਅੱਜ ਬਹੁਤ ਸੋਹਣਾ ਲੱਗ ਰਿਹਾ ਚੌਂਕ ਤੇ ਅੱਜ ਚੌਂਕ ਦਾ ਉਦਘਾਟਨ ਹੋਇਆ।
ਕਿਉਂਕਿ ਚੌਂਕ ਕਾਫੀ ਖੂਬਸੂਰਤ ਬਣਾਤਾ, ਜਿਹੜੀ ਵੀ ਇੱਥੋਂ ਸੰਗਤ ਨਿਕਲ ਰਹੀ ਹੈ ਉਹ ਆਪਣੇ ਮੋਬਾਈਲਾਂ ਦੇ ਉੱਤੇ ਇਸ ਨੂੰ ਕੈਪਚਰ ਕਰ ਰਹੀ ਹੈ ਕਿ ਯਾਦ ਰੱਖਿਆ ਜਾਵੇ, ਕਿਉਂਕਿ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਏ ਹੋਏ ਜਨਮ ਦਿਹਾੜਾ ਮਨਾਉਣ ਲਈ, ਬਾਹਰ ਜਾ ਕੇ ਦਿਖਾਣਗੇ, ਦੇਖੋ ਜੀ ਸਾਡੇ ਗੁਰੂ ਮਹਾਰਾਜ ਦੇ ਨਾਂ ਦੇ ਉੱਤੇ ਐਡਾ ਵਧੀਆ ਚੌਂਕ ਬਣਾ ਦਿੱਤਾ।
ਦੇਖੋ, ਇਹ ਕਦੀ ਨਹੀਂ ਹੋਇਆ, ਦੂਸਰੀਆਂ ਸਰਕਾਰਾਂ ਵੀ ਰਹੀਆਂ, ਤੁਹਾਨੂੰ ਪਤਾ ਕਦੀ ਸੋਚਿਆ ਹੀ ਨਹੀਂ ਉਹਨਾਂ ਨੇ ਸ਼ੋਭਾ ਯਾਤਰਾ ਜਾਂ ਗੁਰੂ ਸਾਹਿਬ ਦਾ ਜਨਮ ਦਿਹਾੜਾ ਤਾਂ ਅਸੀਂ ਹਰ ਸਾਲ ਹੀ ਮਨਾਉਂਦੇ ਆ, ਪਰ ਇਹ ਜਿਹੜਾ ਇਸ ਵਾਰ ਜਿਹੜਾ ਚੌਂਕ ਦਾ ਜਿਹੜਾ ਸੁੰਦਰੀਕਰਨ ਹੋਇਆ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ, ਕਿਉਂਕਿ ਸਾਡੇ ਕੈਬਨਿਟ ਦੇ ਵਜ਼ੀਰ ਜਿਹੜੇ ਇੱਥੋਂ ਮਹਿੰਦਰ ਭਗਤ ਜੀ ਜਿਹੜੇ ਐਮ ਐਲ ਏ ਵੀ ਨੇ, ਨਾਲ ਹੀ ਇੱਥੋਂ ਮੇਰਾ ਹਲਕਾ ਸ਼ੁਰੂ ਹੋ ਜਾਂਦਾ, ਸਾਡਾ ਦੋਨਾਂ ਦਾ ਹਲਕਾ ਬਿਲਕੁਲ ਨਾਲ ਜੁਆਇੰਟ ਹੁੰਦਾ ਤੇ ਮੇਰੀ ਵੀ ਬੜੀ ਇੱਛਾ ਸੀਗੀ ਕਿ ਇਸ ਚੌਂਕ ਨੂੰ ਬਹੁਤ ਸੁੰਦਰ ਬਣਾਇਆ ਜਾਵੇ। ਸੋ ਅੱਜ ਚੌਂਕ ਸੁੰਦਰ ਬਣ ਕੇ ਜਿਹੜਾ ਅੱਜ ਇਹਦੀ ਘੁੰਡ ਚਕਾਈ ਹੋ ਗਈ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਤੇ ਸੰਗਤਾਂ ਬਿਲਕੁਲ ਜਿਹੜਾ ਉਤਸ਼ਾਹ ਦੇ ਨਾਲ ਇਹ ਜਿਹੜਾ ਜਨਮ ਦਿਹਾੜਾ ਗੁਰੂ ਸਾਹਿਬ ਦਾ ਜਿੱਥੇ ਅਸੀਂ ਮਨਾ ਰਹੇ ਹਾਂ ਦੇਸ਼ ਵਿਦੇਸ਼ਾਂ ਦੇ ਵਿੱਚ, ਉੱਥੇ ਬਿਲਕੁਲ ਸੰਗਤਾਂ ਜਿਹੜੀਆਂ ਉਹ ਫੋਟੋ ਖਿੱਚ ਰਹੀਆਂ ਕਿ ਪਹਿਲੀ ਵਾਰੀ ਹੋਇਆ ਕਿ ਇਸ ਚੌਂਕ ਨੂੰ ਜਿਹੜਾ ਸੁੰਦਰ ਬਣਾਇਆ ਗਿਆ।
ਮੈਡਮ, ਹਵਾਵਾਂ ਚੱਲ ਰਹੀਆਂ, ਸਾਬਕਾ ਮੁੱਖ ਮੰਤਰੀ ਤੇ Jalandhar ਤੋਂ ਐਮਪੀ ਚੌ ਚੰਨੀ ਜੀ, ਚਰਨਜੀਤ ਚੰਨੀ ਜੀ ਜਲਦ ਬੀਜੇਪੀ ਜੁਆਇਨ ਕਰ ਲੈਣਗੇ, ਇਸ ਦੇ ਉੱਤੇ ਤੁਹਾਡੀ ਪ੍ਰਤੀਕਿਰਿਆ ਕੀ ਹੈ?
ਦੇਖੋ, ਇਹ ਉਹਨਾਂ ਨੂੰ ਪਤਾ ਹੋਊਗਾ, ਅਸੀਂ ਤਾਂ ਅੱਜ ਜਿਹੜਾ ਸਤਿਗੁਰੂ ਜੀ ਦੇ ਜਿਹੜਾ ਜਨਮ ਦਿਹਾੜੇ ਬੜੀ ਧੂਮ-ਧਾਮ ਨਾਲ ਮਨਾ ਰਹੇ ਆ, ਸਾਨੂੰ ਤਾਂ ਅੱਜ ਉਹਨਾਂ ਦੀਆਂ ਖੁਸ਼ੀਆਂ ਆ, ਸਾਨੂੰ ਨਹੀਂ ਪਤਾ ਉਹ ਕੀ ਕਰ ਰਹੇ ਆ, ਉਹਨੇ ਕਿਹੜੀ ਪਾਰਟੀ 'ਚ ਜਾਣਾ, ਕੁਛ ਨਹੀਂ ਪਤਾ ਉਹਨਾਂ ਦਾ। ਤੇ ਅਸੀਂ ਤਾਂ ਅੱਜ ਗੁਰੂ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰੇ ਕਰਨੇ ਆ ਬਸ, ਸਾਨੂੰ ਮੈਂ ਉਹਨਾਂ ਦਾ ਕੁਛ ਨਹੀਂ ਕਹਿਣਾ ਚਾਹੁੰਦੀ।
ਪੀਐਮ ਦਾ ਦੌਰਾ ਵੀ ਹੈਗਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ।
ਜੀ, ਸਾਰੇ ਹੀ ਇਸ ਦਿਹਾੜੇ ਨੂੰ ਜਿਹੜਾ ਦੁਨੀਆ ਭਰ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਂਦਾ ਤੇ ਪੀਐਮ ਸਾਹਿਬ ਵੀ ਆਉਣ ਮੱਥਾ ਟੇਕਣ, ਕਿਉਂਕਿ ਬਹੁਤ ਜ਼ਰੂਰੀ ਆ ਸਾਨੂੰ ਇਹਨੇ ਜਨਮ ਦਿਹਾੜੇ ਜਿਹੜੇ ਆ ਇਹ ਮਨਾਉਂਦੇ ਰਹਿਣੇ ਚਾਹੀਦੇ। ਇਹ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਆ, ਇਹ ਕੋਈ ਪਾਰਟੀਆਂ ਬਾਜ਼ੀਆਂ ਦਾ ਨਹੀਂ ਹੈਗਾ, ਇਹ ਸਾਨੂੰ ਗੁਰੂ ਸਾਹਿਬ ਦੇ ਜਿਹੜੇ ਜਨਮ ਦਿਹਾੜੇ ਆ ਇਹ ਇਸੇ ਹੀ ਤਰ੍ਹਾਂ ਇਕੱਠੇ ਹੋ ਕੇ ਮਨਾਉਣੇ ਚਾਹੀਦੇ ਆ।
ਕਿਉਂਕਿ ਕੱਲ ਸ਼ੋਭਾ ਯਾਤਰਾ ਨਿਕਲਣੀ ਹੈ, ਸ਼ੋਭਾ ਯਾਤਰਾ ਵਿੱਚ ਧਾਰਮਿਕ, ਰਾਜਨੀਤਿਕ, ਸਮਾਜਿਕ ਸਾਰੇ ਵਰਗ ਦੇ ਨੇ ਨਤਮਸਤਕ ਹੋਣ ਲਈ ਪਹੁੰਚਣਾ।
ਦੇਖੋ, ਇਹ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਆ ਇਹ ਤਾਂ ਹਰ ਵਰਗ ਲਈ ਆ, ਇਹਦੇ ਵਿੱਚ ਕੋਈ ਭੇਦਭਾਵ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਜਾਤ ਧਰਮ ਨਹੀਂ, ਇਹ ਤਾਂ ਸਾਡੇ ਸਤਿਗੁਰ ਸਭ ਦੇ ਸਾਂਝੇ ਸੀ ਤੇ ਕੱਲ ਸਾਰਿਆਂ ਨੇ ਇੱਕ ਮੰਚ ਤੇ ਇਕੱਠੇ ਹੋਣਾ ਸੀ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕਿਉਂਕਿ ਸਤਿਗੁਰਾਂ ਦੇ ਦਿਹਾੜੇ ਮਨਾਉਣੇ ਆ ਅਸੀਂ ਤੇ ਬਹੁਤ ਖੁਸ਼ੀ ਅੱਜ ਬੜਾ ਮਨ ਖੁਸ਼ ਹੋਇਆ ਕਿ ਅੱਜ ਚੌਂਕ ਇੰਨਾ ਸੋਹਣਾ ਬਣ ਗਿਆ ਕਿ ਸਤਿਗੁਰ ਮਹਾਰਾਜ ਸਭ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਇਹ ਸੀ ਵੁਮਨ ਟਰਸਟ ਦੀ ਸਾਬਕਾ ਚੇਅਰਮੈਨ, ਜਿਨ੍ਹਾਂ ਨੇ ਦੱਸਿਆ ਦਿਲ ਨੂੰ ਬੜਾ ਸਕੂਨ ਹੈ, ਦਿਲ ਬੜਾ ਖੁਸ਼ ਹੈ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ, ਜਨਮ ਦਿਹਾੜੇ ਤੋਂ ਪਹਿਲਾਂ ਜੋ ਸੰਗਤ ਦੀ ਡਿਮਾਂਡ ਸੀਗੀ, ਜੋ ਸੰਗਤ ਦੀ ਇੱਛਾ ਸੀਗੀ, ਉਹ ਅੱਜ ਪੂਰੀ ਕਰ ਦਿੱਤੀ ਗਈ ਹੈ।